ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਗਵਾਨ ਵਾਲਮੀਕੀ ਚੌਂਕ ਦੇ ਕੋਲ ਸਥਿਤ ਪ੍ਰਕਾਸ਼ ਜਵੈਲਰ ਦੀ ਦੁਕਾਨ ਦੇ ਉੱਪਰ ਸੁਨਿਆਰੇ ਅਤੇ ਮਹਿਲਾ ਪੁਲਿਸ ਕਰਮੀ ਦੇ ਵਿੱਚ ਵਿਵਾਦ ਹੋਣ ਦੀ ਖਬਰ ਸਾਹਮਣੇ ਆਈ ਹੈ। ਲੋਕਾਂ ਦੇ ਵੱਲੋਂ ਦੱਸਿਆ ਗਿਆ ਕਿ ਮਹਿਲਾ ਪੁਲਿਸ ਕਰਮਚਾਰੀ ਅਤੇ ਸੁਨਿਆਰੇ ਦੇ ਵਿੱਚ ਤਿੱਖੀ ਬਹਿਸ ਹੁੰਦੀ ਹੋਈ ਦਿਖਾਈ ਦਿੱਤੀ ਹੈ। ਜਾਣਕਾਰੀ ਦੇ ਅਨੁਸਾਰ ਸੋਨੇ ਦੀ ਚੈਨ ਨੂੰ ਲੈ ਕੇ ਮਹਿਲਾ ਪੁਲਿਸ ਕਰਮੀ ਤੇ ਸੁਨਿਆਰੇ ਦੇ ਵਿੱਚ ਫੋਨ ਤੇ ਬਹਿਸਬਾਜ਼ੀ ਹੋਈ ਸੀ, ਜਿਸ ਤੋਂ ਬਾਅਦ ਅੱਜ ਮਹਿਲਾ ਪੁਲਿਸ ਕਰਮੀ ਥਾਣਾ 4 ਦੀ ਪੁਲਿਸ ਨੂੰ ਨਾਲ ਲੈ ਕੇ ਦੁਕਾਨ ਤੇ ਪਹੁੰਚੀ ਹੈ। ਮੌਕੇ ਤੇ ਪਹੁੰਚੇ ਏਐਸਆਈ ਹੀਰਾ ਲਾਲ ਨੇ ਦੱਸਿਆ ਕਿ ਮਹਿਲਾ ਪੁਲਿਸ ਕਰਮੀ ਨੇ ਆਪਣੀ ਸੋਨੇ ਦੀ ਚੈਨ ਇਸ ਦੁਕਾਨ ਤੇ ਧੋਣ ਦੇ ਲਈ ਦਿੱਤੀ ਸੀ, ਜਿਸ ਤੋਂ ਬਾਅਦ ਦੋਨਾਂ ਦੇ ਵਿੱਚ ਕਾਫੀ ਜ਼ਿਆਦਾ ਬਹਿਸਬਾਜ਼ੀ ਹੋਈ ਹੈ। ਇਸ ਝਗੜੇ ਨੂੰ ਖਤਮ ਕਰਵਾ ਦਿੱਤਾ ਗਿਆ। ਉੱਥੇ ਮਹਿਲਾ ਪੁਲਿਸ ਕਰਮਚਾਰੀ ਨੇ ਕਿਹਾ ਕਿ ਦੁਕਾਨਦਾਰ ਨੇ ਆਪਣੀ ਗਲਤੀ ਦੀ ਮਾਫੀ ਵੀ ਮੰਗੀ ਹੈ ਤੇ ਸੋਨਾ ਪੂਰਾ ਕਰਕੇ ਦੇ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਪ੍ਰਕਾਸ਼ ਜਵੈਲਰ ਦੇ ਸੁਨਿਆਰੇ ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ ਹੈ। ਹਾਲਾਂਕਿ ਮਹਿਲਾ ਅਤੇ ਸੁਨਿਆਰੇ ਦੇ ਵਿੱਚ ਹੋਈ ਬਹਿਸ ਨੂੰ ਲੈ ਕੇ ਪੂਰੇ ਚਰਚੇ ਬਾਜ਼ਾਰ ਦੇ ਵਿੱਚ ਫੈਲੇ ਹੋਏ ਨੇ।
ਅਸੀਂ ਇੱਥੇ ਪ੍ਰਕਾਸ਼ ਜੁਐਲਰ ਦੇ, ਕੋਈ ਗੱਲ ਨਹੀਂ ਆ, ਅੱਗੇ ਸਾਡੀ ਲੜਾਈ ਵਧੀ ਨਹੀਂ, ਰਾਜੀਨਾਮਾ ਸਾਡਾ ਹੋ ਗਿਆ।
ਨਹੀਂ, ਕਿੰਨੇ ਗ੍ਰਾਮ ਦਾ ਸੀਗਾ?
ਉਹ ਕਹਿੰਦੇ ਵੀ ਕੋਈ ਗੱਲ ਨਹੀਂ ਭਾਜੀ, ਜੋ ਵੀ ਹੋਇਆ ਬਸ ਠੀਕ ਆ, ਉਹਨਾਂ ਨੇ ਸਾਡਾ ਪੂਰਾ ਕਰਕੇ ਦਿੱਤਾ।
ਤੁਹਾਡਾ ਪੂਰਾ
ਤੇ ਅਸੀਂ ਜੋ ਵੀ ਹੋਇਆ ਸਾਡੇ ਦੋਨਾਂ ਦੇ ਵਿੱਚ ਠੀਕ ਆ, ਵੀ ਮਾਫੀ ਮੰਗਦੇ ਅਸੀਂ ਉਹਨਾਂ ਤੋਂ।
ਉਹਨਾਂ ਨੇ ਮਾਫੀ ਮੰਗੀ?
ਨਹੀਂ, ਨਹੀਂ, ਅਸੀਂ ਵੀ ਕਹਿੰਦੇ ਹਾਂ।
ਇਹਨਾਂ ਨੇ ਵੀ ਮੰਗ ਲਈ ਜਿਹੜੀਆਂ
ਉਹਨਾਂ ਨੇ ਦੋਨਾਂ ਵੱਲੋਂ ਅਸਲ ਦੇ ਵਿੱਚ ਗਲਤ ਫਹਿਮੀ ਹੋ ਗਈ ਸੀ।
ਮੇਨ ਆ ਕਿ ਚੈਨ ਸੀ ਗੋਲਡਨ ਦੀ, ਕੀ ਸੀ?
ਗਲਤ ਫਹਿਮੀ ਹੋ ਗਈ।
ਨਹੀਂ, ਚੈਨ ਸੀ ਗੋਲਡਨ ਕਿੰਨੇ ਗ੍ਰਾਮ ਦੀ ਸੀ?
ਹਾਂਜੀ, ਚੈਨ।
ਤੇ ਹੋਇਆ, ਉੱਥੇ ਪੁਲਿਸ ਪਹੁੰਚੀ ਹੋਈ, ਗੱਲਬਾਤ ਕਰਾਂਗੇ।
ਭਾਜੀ, ਕੀ ਹੋਇਆ?
ਕੀ ਮਾਮਲਾ ਕੀ ਸੀ?
ਮਾਮਲਾ ਕੋਈ ਨਹੀਂ ਜੀ, ਸਾਡੇ ਇੱਕ ਸਾਡੇ ਲੇਡੀ ਐਸਆਈ ਹੈਗੇ ਆ, ਉਹ ਪੁਰਾਣੇ ਗ੍ਰਾਹਕ ਨੇ ਇਹਨਾਂ ਦੇ, ਨਿਊ ਪ੍ਰਕਾਸ਼ ਦੇ।
ਜੀ।
ਉਹਨਾਂ ਕੋਲ ਚੇਨ ਧੋਣ ਵਾਸਤੇ ਦਿੱਤੀ ਸੀਗੀ, ਪਰ ਉਹ ਕਾਫੀ ਚਿਰ ਪੁਰਾਣੀ ਚੇਨ ਜਿਹੜੀ ਪਈ ਸੀਗੀ, ਉਹਦੇ ਵਿੱਚ ਸੀਗਾ ਜਿਹੜੀ ਦਾ ਕੋਈ ਵਾਰੀ ਮੈਲ ਫਸਦੀ, ਹਰੇਕ ਸੁਨਿਆਰ ਜਿਹਦੇ ਕੋਲ ਵੀ ਜਾਓ, ਉਹ ਉਹਨੂੰ ਕਰਕੇ ਹੀਟ ਕਰਕੇ ਲੈਂਦੇ ਆ ਵੀ ਇਹਦੇ 'ਚ ਕੋਈ ਕਿਸੇ ਨੇ ਨਿੱਕਲ ਪਾਇਆ ਜਾਂ ਕੀ ਪਾਇਆ, ਕੋਈ ਹੋਵੇ ਤਾਂ ਕਿਸੇ ਦਾ ਬਾਅਦ 'ਚ ਇਹ ਰੌਲਾ ਪੈਂਦਾ ਵਾ।
ਪੁਰਾਣੀ ਚੇਨ ਸੀ?
ਜੀ।
ਉਹ ਇਹਨਾਂ ਦੀ ਗਲਤਫਹਿਮੀ ਪਈ ਸੀ ਵੀ ਸ਼ਾਇਦ ਉਹ ਔਂਸ ਦਾ ਫਰਕ ਹੁੰਦਾ, ਰੱਤੀ ਦਾ ਫਰਕ ਹੁੰਦਾ ਵਾ। ਉਹ ਜਿਹੜਾ ਸੀ ਇਹਨਾਂ ਦੀ ਗਲਤਫਹਿਮੀ ਨਿਕਲ ਗਈ ਆ ਤੇ ਉਹ ਉਹਨਾਂ ਦਾ ਕੋਈ ਨਹੀਂ ਹੈਗਾ। ਹੁਣ ਇਹਨਾਂ ਨੇ ਉਹਨਾਂ ਦਾ ਸੀਗਾ ਵੀ ਇਹ ਆਪਸ ਵਿੱਚ ਕਿਤੇ ਫੋਨ ਦੇ ਉੱਤੇ ਇਹ ਆਪਸ ਵਿੱਚ ਬੋਲ ਪਏ ਸੀ, ਬਹਿਸ ਭਈਆ ਹੋ ਗਿਆ ਸੀਗਾ ਜਿਹੜਾ ਇਹਨਾਂ ਨੇ ਆਪਸ ਵਿੱਚ ਉਹ ਜਿਹੜਾ ਸੌਰੀ ਫੀਲ ਕਰ ਲਈ ਆ ਵੀ ਇਹਦੇ 'ਚ ਗਲਤ ਜੋ ਵੀ ਹੋਇਆ, ਇਹ ਗਲਤਫਹਿਮੀ 'ਚ ਹੋਇਆ ਵਾ। ਹੁਣ ਨਾ ਤਾਂ ਇਹ ਕੰਪਲੇਂਟਰ ਜਿਹੜੇ ਆ ਕੋਈ
ਵੇਟ ਘੱਟ ਦਾ ਕਹਿ ਰਹੇ ਸੀ ਕਿ ਵੇਟ
ਵੇਟ ਘਟਦਾ, ਵੇਟ ਇਦਾਂ ਹੁੰਦਾ, ਕੋਈ ਚੀਜ਼ਾਂ ਹੁੰਦੀਆਂ ਜੋ ਕਿ ਸੋਲਿਡ ਚੀਜ਼ ਕਹਿੰਦੇ ਬਣਦੀ ਆ, ਉਹਦੇ ਤੇ ਕੋਈ ਚੀਜ਼ ਚਿਪਕਦੀ ਨਹੀਂ।
ਜੀ।
ਜਦੋਂ ਕੋਈ ਡਿਜ਼ਾਈਨ ਜਿਹੀ ਚੀਜ਼ ਹੁੰਦੀ ਆ ਜਾਂ ਵਲਾ ਪੈਂਦਾ, ਉਹਦੇ 'ਚ ਮਿੱਟੀ ਵੀ ਫਸਦੀ, ਮੈਲ ਵੀ ਫਸਦੀ ਆ। ਉਹਦੇ ਕਰਕੇ ਜਿਹੜੀ ਉਹ ਕਹਿੰਦੇ ਮੈਲ ਫਸ ਗਈ ਸੀ, ਜਿਹੜਾ ਧੋਤਿਆ ਸੀ ਉਹਨਾਂ ਕੋਲ ਵਜਨ ਜਿਹੜਾ ਇੱਕ ਅੱਧੀ ਰੱਤੀ ਦਾ ਹੁੰਦਾ, ਉਹਨਾਂ ਕੋਲ ਬੜਾ ਫਰਕ ਨਹੀਂ, ਕੋਈ ਗ੍ਰਾਮਾਂ ਦਾ ਫਰਕ ਨਹੀਂ ਪਿਆ ਕੋਈ।
ਉਹ ਇਹਨਾਂ ਵੱਲੋਂ ਇਹੀ ਕਿਹਾ ਕਿ ਆਪਾਂ ਕਿਹਾ ਨਹੀਂ ਸੀ ਧੋਣ ਵਾਸਤੇ ਉਹਨਾਂ ਨੂੰ, ਸਿਰਫ
ਉਹ ਨਹੀਂ ਕਿਹਾ ਸੀ ਧੋਣ, ਦੇਖੋ ਆਪਾਂ ਜਾਣੇ ਕਿ ਟਾਂਕਾ
ਪਹਿਲੇ ਤਾਂ ਬਹਿਸ ਵੀ ਬਹੁਤ ਹੋਈ ਇਹਨਾਂ ਦੀ ਆਪਸ 'ਚ।
ਬਹਿਸ ਫਿਰ ਮਿਸ ਅੰਡਰਸਟੈਂਡਿੰਗ ਕਰਕੇ ਬਹਿਸ ਹੋਈ ਆ, ਹੁਣ ਉਹਨਾਂ ਦਾ ਮਸਲਾ ਹੱਲ ਹੋ ਗਿਆ ਵਾ।
ਠੀਕ ਹੈ।
ਤੇ ਜਿਹੜੀ ਇਹਨਾਂ ਨੇ ਇੱਕ ਦੂਜੇ ਨੂੰ ਜੋ ਗਾਲੀ ਗਲੋਚ ਜਾਂ ਉੱਚਾ ਨੀਵਾਂ ਬੋਲੇ ਸੀ, ਉਹਨੇ ਆਪਸ ਵਿੱਚ ਜਿਹੜਾ ਇਹ ਸੌਰੀ ਫੀਲ ਇਹਨਾਂ ਨੇ ਕਰ ਲਈ ਆ, ਹੁਣ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦਾ।
ਠੀਕ।
Bureau report, On Point.